ਅੱਜ ਕੱਲ੍ਹ ਤਾਂ ਪੈਸਾ ਹੈ ਮੁੱਖ ਹੋਇਆ, ਤੇ ਇਸ ਪੈਸੇ ਨਾਲ ਅਮੀਰ ਬਣਦਾ। ਇੱਕ ਸੈਂਚਾ ਜਿੱਥੇ ਇਨਸਾਨ ਢਲਦਾ, ਤੇ ਕਰਤੱਬ ਆਪਣੇ ਨਾਲ ਨਸੀਬ ਬਣਦਾ। ਇੱਕ ਮਿਹਰ ਨਜ਼ਰ ਨੀ, ਇੱਕ ਮਿਹਰ ਨਜ਼ਰ ਜੇ ਰੱਬ ਤੱਕ ਲੈਂਦਾ ਹੈ, ਤੇ ਮੱਖਣ ਕਿਉਂ ਐਡਾ ਨੀ ਗਰੀਬ ਬਣਦਾ। ਕਦੇ ਮੰਜ਼ਲਾਂ ਹੈ ਨੀ, ਕਦੇ ਮੰਜ਼ਲਾਂ, ਤੇ ਕਿਤੇ ਮੰਜ਼ਲਾਂ ਵੀ ਨਾ ਹੁੰਦੀਆਂ ਉਹ ਦੂਰ ਮੈਥੋਂ। ਤੇ ਜੇਕਰ ਮੇਰੀ ਤਕਦੀਰ ਹੁੰਦੀ, 12 ਸਾਲ ਚਰਾ ਮੱਝਾਂ ਮੈਂ ਦਿਨ ਕੱਟ ਲੈਂਦਾ, ਤੇ ਮੈਂ ਰਾਂਝਾ ਜੇ ਤੂੰ ਮੇਰੀ ਹੀਰ ਹੁੰਦੀ। ਮਿਲਣੇ ਨੂੰ ਦਿਲ ਕਰਦਾ ਨੀ ਤੈਨੂੰ, ਮਿਲੀਏ ਕਿਹੜੇ ਬਹਾਨੇ। ਮਿਲਣੇ ਨੂੰ ਦਿਲ ਕਰਦਾ ਨੀ ਤੈਨੂੰ, ਮਿਲੀਏ ਕਿਹੜੇ ਬਹਾਨੇ। ਤੇਰੀ ਸ਼ਾਹੀ ਸ਼ੌਕਤ ਨੀ ਸਾਡੇ ਕੋਲ ਨਾ ਕੱਖ ਰਕਾਨੇ। ਮਿਲਣੇ ਨੂੰ ਦਿਲ ਕਰਦਾ ਨੀ ਤੈਨੂੰ, ਮਿਲੀਏ ਕਿਹੜੇ ਬਹਾਨੇ। ਮਿਲਣੇ ਨੂੰ ਦਿਲ ਕਰਦਾ ਨੀ ਤੈਨੂੰ, ਮਿਲੀਏ ਕਿਹੜੇ ਬਹਾਨੇ। ਨੀ ਤੂੰ ਅੜੀਏ ਪਰੀ ਆਕਾਸ਼ਾਂ ਦੀ, ਅਸੀਂ ਹਾਂ ਧਰਤੀ ਤੇ ਸੌਣ ਵਾਲੇ। ਨੀ ਤੂੰ ਚੜ੍ਹੇ ਵਲੈਤੀ ਗੱਡੀਆਂ ਤੇ, ਅਸੀਂ ਪੈਦਲ ਵਕਤ ਲੰਘਾਉਣ ਵਾਲੇ। ਦੱਸ ਕਿੱਦਾਂ ਸਾਡਾ ਸਫ਼ਰ ਰਲੇ, ਨੀ ਕਿੱਦਾਂ ਸਾਡਾ ਸਫ਼ਰ ਰਲੇ, ਤੂੰ ਲੰਘ ਗਈ ਦੂਰ ਰਕਾਨੇ। ਮਿਲਣੇ ਨੂੰ ਦਿਲ ਕਰਦਾ ਨੀ ਤੈਨੂੰ, ਮਿਲੀਏ ਕਿਹੜੇ ਬਹਾਨੇ। ਮਿਲਣੇ ਨੂੰ ਦਿਲ ਕਰਦਾ ਨੀ ਤੈਨੂੰ, ਮਿਲੀਏ ਕਿਹੜੇ ਬਹਾਨੇ। ਨੀ ਅਸੀਂ ਤਪੀ ਹਾੜ ਦੀ ਧੁੱਪ ਵਰਗੇ, ਤੂੰ ਹੈ ਭਾਦੋਂ ਦੀ ਪੂਰ ਕੁੜੇ। ਹਾਏ ਅਸੀਂ ਕੱਚ ਦੇ ਟੁਕੜੇ ਨੀ, ਤੂੰ ਹੀਰਾ ਕੋਹੇ ਨੂਰ ਕੁੜੇ। ਤੂੰ ਹੈ ਇੰਪੋਰਟਡ ਚੀਜ਼ ਉਹ, ਨੀ ਹੈ ਇੰਪੋਰਟਡ ਚੀਜ਼ ਉਹ, ਚੱਲਦੇ ਨਾ ਖੋਟੇ ਆਨੇ।
ਮਿਲਣੇ ਨੂੰ ਦਿਲ ਕਰਦਾ ਨੀ ਤੈਨੂੰ ਮਿਲੀਏ ਕਿਹੜੇ ਬਹਾਨੇ, ਮਿਲਣੇ ਨੂੰ ਦਿਲ ਕਰਦਾ ਨੀ ਤੈਨੂੰ ਮਿਲੀਏ ਕਿਹੜੇ ਬਹਾਨੇ। ਤੇਰੇ ਬਾਗਾਂ ਵਿੱਚ ਹਰਿਆਲੀ ਆ, ਸਾਡੇ ਤਾਂ ਪੈ ਗਿਆ ਸੋਕਾ ਨੀ। ਹੋ ਕੇ ਮਜਬੂਰ ਨੀ ਮੁੜ ਚੱਲਿਆ ਤੇਰੇ ਦਰ ਤੋਂ ਮੱਖਣ ਸਹੋਤਾ ਨੀ। ਅੱਜ ਦਿਲ ਸੋਨੀ ਦਾ ਰੋਂਦਾ ਏ, ਹਾਏ ਦਿਲ ਬਿੱਟੂ ਦਾ ਰੋਂਦਾ ਏ, ਝੱਲੇ ਨਾ ਜਾਣ ਵਰਾਨੇ। ਮਿਲਣੇ ਨੂੰ ਦਿਲ ਕਰਦਾ ਨੀ ਤੈਨੂੰ ਮਿਲੀਏ ਕਿਹੜੇ ਬਹਾਨੇ, ਮਿਲਣੇ ਨੂੰ ਦਿਲ ਕਰਦਾ ਨੀ ਤੈਨੂੰ ਮਿਲੀਏ ਕਿਹੜੇ ਬਹਾਨੇ, ਵੈਰਨੇ ਮਿਲੀਏ ਕਿਹੜੇ ਬਹਾਨੇ, ਸੋਹਣੀਏ ਮਿਲੀਏ ਕਿਹੜੇ ਬਹਾਨੇ।